ਪਿਆਰੀ ਸਾਧ ਸੰਗਤ ਜੀ, ਤੁਸੀਂ ਸੁਣਿਆ ਹੋਣਾ ਕਿ ਪ੍ਰੇਮਾਨੰਦ ਮਹਾਰਾਜ ਜੀ ਜੋ ਕਿ ਸਿੱਖ ਧਰਮ ਦੇ ਬਾਰੇ ਕੁਝ ਬੋਲੇ ਆ। ਆਓ ਤੁਹਾਨੂੰ ਇਸ ਵੀਡੀਓ ਦੇ ਵਿੱਚ ਅਸੀਂ ਦੱਸਾਂਗੇ Premanand Maharaj ਜੀ ਨੇ ਸਿੱਖ ਧਰਮ ਬਾਰੇ ਕੀ ਬੋਲਿਆ। ਸੋ ਸੰਗਤ ਜੀ, Premanand Maharaj ਜੀ ਕਹਿੰਦੇ ਸਨ ਕਿ ਵਾਹਿਗੁਰੂ ਜੋ ਸ਼ਬਦ ਆ ਉਹ ਸਾਰੇ ਲਈ ਵੰਦਨੀਯੋਗ ਆ, ਕਹਿਣ ਦਾ ਭਾਵ ਉਹ ਸਾਰੇ ਲਈ ਨਾਮ ਜਪਣ ਯੋਗ ਆ। ਸੋ ਸਾਰੀ ਸੰਗਤ ਜਿੰਨੀ ਵੀ ਦੁਨੀਆ 'ਚ ਵਸਦੀ ਉਹਨੂੰ ਜਪ ਸਕਦੇ ਆ, ਕਿਉਂਕਿ ਵਾਹਿਗੁਰੂ ਦਾ ਜਿਹੜਾ ਨਾਮ ਆ ਉਹ ਕਿਸੇ ਵਿਅਕਤੀ ਦਾ ਨਾਮ ਨਹੀਂ ਹੈਗਾ, ਕਿਸੇ ਮਨੁੱਖ ਦਾ ਨਾਮ ਨਹੀਂ ਹੈਗਾ, ਉਹ ਅਕਾਲ ਪੁਰਖ ਪਰਮਾਤਮਾ ਦਾ ਨਾਮ ਆ, ਉਹ ਪਰਮੇਸ਼ਵਰ ਦਾ ਨਾਮ ਆ। ਸੋ ਜਿੱਦਾਂ Premanand Maharaj ਜੀ ਕਹਿੰਦੇ ਸਨ, ਜਦ ਕੋਈ ਬੋਲਦਾ ਜੋ ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ, ਕਹਿਣ ਦਾ ਭਾਵ ਜੋ ਬੋਲੇ ਸੋ ਨਿਹਾਲ, ਜੋ ਵੀ ਬੋਲੇ, ਜੋ ਵੀ ਵਿਅਕਤੀ ਜੋ ਨੇ ਬੋਲੇ ਸੋ ਨਿਹਾਲ, ਇਹ ਕੋਈ ਵੀ ਬੋਲ ਸਕਦਾ ਜੋ ਬੋਲੇ ਸੋ ਨਿਹਾਲ। ਮਹਾਰਾਜ ਜੀ ਕਹਿੰਦੇ ਨੇ ਕਿ ਜੋ ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ, ਇਹ ਕੋਈ ਵੀ ਵਿਅਕਤੀ ਬੋਲ ਸਕਦਾ, ਇਹ ਪਰਮੇਸ਼ਵਰ ਦਾ ਨਾਮ ਆ, ਇਹ ਕੋਈ ਵੀ ਨਾਮ ਜਪ ਸਕਦਾ ਵਾ। ਸੋ ਪਰਮੇਸ਼ਵਰ ਦੀ ਜੋ ਆਪਾਂ ਬੰਦਗੀ ਕਰਦੇ ਹਾਂ, ਨਾਮ ਜਪਦੇ ਹਾਂ, ਇਹ ਜੋ ਬੋਲੇ ਸੋ ਨਿਹਾਲ, ਇਹ ਉਹਦਾ ਮਤਲਬ ਹੁੰਦਾ ਵਾ। ਸੋ Premanand Maharaj ਜੀ ਕਹਿੰਦੇ ਸਨ, ਜਦ ਕੋਈ ਵੀ ਸਾਡੇ ਕੋਲ ਵਿਅਕਤੀ ਆਉਂਦਾ ਵਾ, ਉਹ ਕਹਿੰਦੇ ਆ, ਵਾਹਿਗੁਰੂ ਜੀ ਦਾ ਖਾਲਸਾ। ਪ੍ਰੇਮਾਨੰਦ ਜੀ ਕਹਿੰਦੇ ਅੱਗੋਂ ਮੈਂ ਆਪ ਬੋਲਿਆ ਵਾਹਿਗੁਰੂ ਜੀ ਦੀ ਫਤਿਹ, ਜੋ ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ। ਸੋ Premanand Maharaj ਜੀ ਕਿਸੇ ਨਾਲ ਵਿਵਾਦ ਨਹੀਂ ਕਰਦੇ, ਉਹ ਸਿਰਫ ਇਨਸਾਨੀਅਤ ਨੂੰ ਇਨਸਾਨੀਅਤ ਦੇ ਨਾਲ ਜੋੜਦੇ ਆ। Premanand Maharaj ਜੀ ਹਰੇਕ ਧਰਮ ਦੀ ਰਿਸਪੈਕਟ ਕਰਦੇ, ਇੱਜ਼ਤ ਕਰਦੇ ਆ, ਉਹ ਸਿਰਫ ਇਨਸਾਨੀਅਤ ਨੂੰ ਇਨਸਾਨੀਅਤ ਦੇ ਨਾਲ ਜੋੜਦੇ ਆ। ਉਹ ਕਹਿੰਦੇ ਆ ਕਿ ਸਾਰੇ ਧਰਮ ਸਭ ਉਸ ਪਰਮਾਤਮਾ ਨੂੰ ਮੰਨਦੇ ਆ, ਉਸ ਪਰਮਾਤਮਾ ਦੀ ਨਾਮ ਜਪਦੇ ਆ। ਸੋ ਕਿ ਧਰਮ ਕੋਈ ਨਹੀਂ ਮਾੜਾ ਹੁੰਦਾ, ਨਾਮ ਜਪ ਕਰੋ। ਜਿੰਨਾ ਆਪਾਂ ਵੱਧ ਤੋਂ ਵੱਧ ਨਾਮ ਜਪਦੇ ਹਾਂ ਆਪਣੀ ਜ਼ਿੰਦਗੀ 'ਚ, ਉਸ ਪਰਮਾਤਮਾ ਦੇ ਨਾਲ ਆਪਣਾ ਮੇਲ ਹੁੰਦਾ ਵਾ। ਆਤਮਾ ਦਾ ਪਰਮਾਤਮਾ ਨਾਲ ਜਦੋਂ ਮੇਲ ਹੁੰਦਾ ਤਾਂ ਆਪਾਂ ਨੂੰ ਅੰਦਰੂਨੀ ਗਿਆਨ ਹੋਣ ਲੱਗ ਜਾਂਦਾ ਵਾ। ਸੋ ਸੰਗਤ ਜੀ, ਕਿਸੇ ਵੀ ਵਿਅਕਤੀ ਦੇ ਨਾਲ ਜਦ ਤੁਹਾਡੀ ਬਹਿਸ ਹੋ ਜਾਵੇ ਪਰਮਾਤਮਾ ਨੂੰ ਲੈ ਕੇ ਧਰਮ ਦੇ ਨਾਂ 'ਤੇ, ਸੋ ਤੁਸੀਂ ਉਸ ਜਗ੍ਹਾ ਤੋਂ ਦੂਰ ਹੋ ਜਾਇਆ ਕਰੋ, ਕਿਉਂਕਿ ਧਰਮਾਂ ਦੇ ਨਾਂ 'ਤੇ ਜੋ ਲੜਦੇ ਆ, ਬੋਲਦੇ ਆ, ਗੱਲਬਾਤ ਕਰਦੇ ਆ, ਸੋ ਇਹ ਧਰਮਾਂ ਦੇ ਨਾਂ 'ਤੇ ਲੜਨ ਵਾਲੀ ਕੋਈ ਗੱਲ ਨਹੀਂ ਹੁੰਦੀ, ਕਿਉਂਕਿ ਧਰਮ ਕੋਈ ਕਿਸੇ ਵਿਅਕਤੀ ਦਾ ਕੋਈ ਠੇਕਾ ਨਹੀਂ ਹੁੰਦਾ। ਧਰਮ ਹਮੇਸ਼ਾ ਹਰੇਕ ਧਰਮ ਦੇ ਵਿੱਚ ਪਰਮਾਤਮਾ ਦੀ ਗੱਲ ਕਰਦੇ ਆ। ਪਰਮਾਤਮਾ ਸਿਰਫ ਇੱਕ ਵਾ। ਸਾਰੇ ਧਰਮਾਂ ਨੂੰ ਜੋ ਵੀ ਕਿਸੇ ਗੁਰੂ ਪੀਰ ਮਾਤਾ ਪਿਤਾ ਕਿਸੇ ਨੂੰ ਵੀ ਵਾਲਾ ਮੰਨਦਾ, ਉਸ ਪਰਮਾਤਮਾ ਸਿਰਫ ਇੱਕ ਵਾ। ਸੋ ਮੈਂ ਇੱਕ ਗੁਰਦੁਆਰਾ ਸਾਹਿਬ ਦਾ ਬਲੌਗ ਵੀ ਪਾਇਆ ਸੀ ਗੁਰਦੁਆਰਾ ਸਾਹਿਬ ਦਾ, ਉੱਥੇ ਤੁਸੀਂ ਅਜਾਇਬ ਘਰ ਦੇ ਵਿੱਚ ਦੇਖਿਆ ਹੋਣਾ, ਉੱਥੇ ਵੀ ਸਾਰੇ ਧਰਮਾਂ ਦੀ ਫੋਟੋਆਂ ਲੱਗੀਆਂ ਸੀਗੀਆਂ ਤੇ ਉੱਥੇ ਲਿਖਿਆ ਸੀ ਇੱਕ ਜੋਤ।
ਜੋ ਆਪਣੇ ਸਰੀਰ ਦੇ ਅੰਦਰ, ਮਨ ਦੇ ਅੰਦਰ ਜੋਤ ਜਲਦੀ ਆ, ਉਹ ਸਿਰਫ ਇੱਕੋ ਪਰਮਾਤਮਾ ਦੀ ਜੋਤ ਆ। ਆਪਾਂ ਕਿਸੇ ਲਈ ਰਾਮ ਰੱਬ ਹੋ ਸਕਦਾ, ਕਿਸੇ ਲਈ ਕ੍ਰਿਸ਼ਨ ਜੀ ਰੱਬ ਹੋ ਸਕਦੇ ਨੇ, ਕਿਸੇ ਲਈ ਵਾਹਿਗੁਰੂ ਜੀ ਰੱਬ ਹੋ ਸਕਦੇ ਨੇ, ਕਿਸੇ ਲਈ ਆਪਣੇ ਘਰ ਦੇ ਮਾਂ ਪਿਓ ਹੋ ਸਕਦੇ ਨੇ। ਸੋ ਜਿੰਨੇ ਵੀ ਧਰਮ ਬਣੇ ਆ, ਯਿਸੂ ਮਸੀਹ ਹੋ ਸਕਦੇ ਨੇ, ਕਿਸੇ ਦੇ ਅੱਲਾ ਹੋ ਸਕਦੇ ਨੇ। ਸੋ ਜਿੰਨੇ ਵੀ ਇਹ ਧਰਮ ਬਣੇ ਆ, ਇਹ ਸਾਰੀ ਜੋਤ ਇੱਕ ਵਾ, ਪਰਮਾਤਮਾ ਇੱਕ ਆ। ਪ੍ਰੇਮਾਨੰਦ ਜੀ ਨੂੰ ਮੈਂ ਕਈ ਚਿਰਾਂ ਤੋਂ ਸੁਣਦਾ, ਉਹਨਾਂ ਦੇ ਵਿਚਾਰ ਸੁਣਦਾ। ਸੋ ਉਹਨਾਂ ਦੇ ਵਿਚਾਰ ਮੈਨੂੰ ਬਹੁਤ ਜ਼ਿਆਦਾ ਚੰਗੇ ਲੱਗ ਰਹੇ ਨੇ, ਚੰਗੇ ਲੱਗਦੇ ਆ ਤੇ ਉਹਨਾਂ ਨੂੰ ਮੈਂ ਕਾਫੀ ਚਿਰ ਤੋਂ ਸੁਣ ਰਿਹਾ, ਉਹਨਾਂ ਨੂੰ ਮੈਂ ਫੋਲੋ ਵੀ ਕੀਤਾ, ਉਹਨਾਂ ਦਾ ਚੈਨਲ ਮੈਂ ਸਬਸਕ੍ਰਾਈਬ ਵੀ ਕੀਤਾ ਹੋਇਆ, ਕਿਉਂਕਿ ਅੱਜ ਮੇਰਾ ਦਿਲ ਕੀਤਾ ਕਿ ਅਸੀਂ ਵੀ ਕਿਸੇ ਚੰਗੀ ਚੀਜ਼ਾਂ ਨੂੰ ਪ੍ਰਮੋਟ ਕਰੀਏ, ਚੰਗੇ ਵਿਅਕਤੀ, ਚੰਗੇ ਮਹਾਂਪੁਰਸ਼ਾਂ ਨੂੰ, ਚੰਗੇ ਸੰਤਾਂ ਬਾਰੇ ਅਸੀਂ ਤੁਹਾਨੂੰ ਦੱਸੀਏ। ਸੋ ਸੰਗਤ ਜੀ, ਮੈਂ ਤਾਂ ਪ੍ਰੇਮਾਨੰਦ ਨੂੰ ਕਾਫੀ ਚਿਰ ਤੋਂ ਸੁਣਦਾ, ਅੱਜ ਮੇਰਾ ਦਿਲ ਕੀਤਾ ਕਿ ਉਹਨਾਂ ਬਾਰੇ ਕੁਝ ਗੱਲਾਂ ਸੰਗਤ ਬਾਰੇ ਦੱਸਣ ਨੂੰ, ਕਿਉਂਕਿ ਉਹ ਮੈਂ ਉਹਨਾਂ ਦੇ ਕਿੰਨੇ ਵਿਚਾਰ ਸੁਣੇ ਨੇ, ਉਹ ਆਪਣੇ ਵਿਚਾਰ ਦੇ ਵਿੱਚ ਕਿਸੇ ਧਰਮ ਨੂੰ ਨਹੀਂ ਮਾੜਾ ਕਹਿੰਦੇ। ਉਹ ਕਹਿੰਦੇ ਕਿ ਧਰਮ ਦੇ ਵਿੱਚ ਕਈ ਇਨਸਾਨ ਗਲਤ ਹੋ ਸਕਦੇ ਨੇ, ਧਰਮ ਕੋਈ ਮਾੜਾ ਨਹੀਂ ਹੁੰਦਾ ਹੈਗਾ, ਸਾਰੇ ਧਰਮ ਉਸ ਪਰਮਾਤਮਾ ਦੇ ਨਾਲ ਜੋੜਦੇ ਆ, ਪਰਮਾਤਮਾ ਦੀ ਗੱਲਾਂ ਕਰਦੇ ਆ, ਪਰਮਾਤਮਾ ਦਾ ਨਾਮ ਜਪਦੇ ਆ। ਜਿਹੜੀ ਸੰਗਤ ਧਰਮਾਂ ਕਰਕੇ ਲੜ ਰਹੀਆਂ ਨੇ, ਕਰ ਰਹੀਆਂ ਨੇ, ਉਹ ਪਰਮਾਤਮਾ ਨੂੰ ਨਹੀਂ ਮੰਨਦੇ ਹੁੰਦੇ। ਉਹ ਆਪਣੇ ਕੁਰਸੀਆਂ ਤੇ ਬਹਿ ਕੇ ਗੱਦੀਆਂ ਨੂੰ ਬਚਾਉਂਦੇ ਆ, ਆਪਣੇ ਧਰਮਾਂ ਦੇ ਨਾਂ ਤੇ ਪੈਸਾ ਕਮਾਉਂਦੇ ਆ। ਸੋ ਜਿਹੜੇ ਧਰਮਾਂ ਦੇ ਨਾਂ ਤੇ ਪੈਸਾ ਕਮਾਉਂਦੇ, ਉਹ ਪਰਮਾਤਮਾ ਨੂੰ ਨਹੀਂ ਮੰਨਦੇ ਹੁੰਦੇ। ਉਹ ਜਿਹੜੇ ਪਰਮਾਤਮਾ ਨੂੰ ਮੰਨਦੇ ਹੁੰਦੇ ਆ, ਉਹ ਨਾਮ ਜਪ ਕਰਦੇ ਆ, ਵਿਵਾਦਾਂ ਤੋਂ ਦੂਰ ਰਹਿੰਦੇ ਨੇ, ਲੜਾਈ ਝਗੜੇ ਤੋਂ ਦੂਰ ਰਹਿੰਦੇ ਨੇ। ਸੋ ਉਹਨਾਂ ਨੂੰ ਪਤਾ ਹੁੰਦਾ ਕਿ ਅਸੀਂ ਪਰਮਾਤਮਾ ਦਾ ਨਾਮ ਜਪ ਕਰਨਾ ਵਾ, ਕਿਉਂਕਿ ਨਾਮ ਜਪਣ ਦੇ ਨਾਲ ਮਨ ਦੀ ਸ਼ਾਂਤੀ ਮਿਲਦੀ ਆ। ਆਪਾਂ ਨੂੰ ਕਈ ਇੱਦਾਂ ਦੀਆਂ ਅੰਦਰੂਨੀ ਚੀਜ਼ਾਂ ਨੂੰ ਆਪਾਂ ਨੂੰ ਗਿਆਨ ਹੋ ਜਾਂਦਾ ਵਾ, ਜੋ ਕੈਮਰੇ ਮੂਹਰੇ ਬੋਲੀਆਂ ਨਹੀਂ ਜਾ ਸਕਦੀਆਂ, ਇਹ ਸਿਰਫ ਮਹਿਸੂਸ ਕੀਤੀਆਂ ਜਾ ਸਕਦੀਆਂ ਨੇ। ਧਰਮਾਂ ਦੇ ਨਾਂ ਤੇ ਨਾ ਤਾਂ ਕਿਸੇ ਨਾਲ ਬਹਿਸਿਆ ਕਰੋ, ਨਾ ਤਾਂ ਲੜਿਆ ਕਰੋ ਕਿਸੇ ਨਾਲ। ਅਗਲੇ ਨੂੰ ਹਮੇਸ਼ਾ ਤੁਸੀਂ ਕਿਸੇ ਨੂੰ ਵੀਡੀਓ ਸੈਂਡ ਕਰ ਸਕਦੇ ਹੋ, ਕਿਸੇ ਨੂੰ ਇਹ ਵੀਡੀਓ ਤੁਸੀਂ ਅੱਗੇ ਸੈਂਡ ਕਰ ਸਕਦੇ ਹੋ, ਸ਼ੇਅਰ ਕਰ ਸਕਦੇ ਹੋ ਕਿ ਜਿਸ ਵਿੱਚ ਅਸੀਂ ਦੱਸਿਆ ਕਿ Premanand Maharaj ਜੀ, ਜੋ ਮਹਾਰਾਜ ਜੀ ਨੇ, ਉਹਨਾਂ ਦੇ ਵਿਚਾਰ, ਉਹਨਾਂ ਦੀ ਜੋ ਸਾਂਝ ਆ, ਉਹ ਸਾਰੇ ਧਰਮ ਉਹਨਾਂ ਨੂੰ ਸਤਿਕਾਰ ਕਰਦੇ ਨੇ। ਸਿੱਖ ਧਰਮ ਵੀ ਸਤਿਕਾਰ ਕਰਦੀ ਆ, ਹੋਰ ਵੀ ਧਰਮ ਸਤਿਕਾਰ ਕਰਦੇ ਨੇ, ਕਿਉਂਕਿ ਸਤਿਕਾਰਯੋਗ ਉਹ ਇਨਸਾਨ ਹੈਗੇ ਨੇ, ਉਹ ਸੰਤ ਨੇ, ਇਨਸਾਨ ਉਹ ਸਤਿਕਾਰਯੋਗ ਨੇ, ਕਿਉਂਕਿ ਉਹ ਹਰੇਕ ਧਰਮ ਨੂੰ ਸਤਿਕਾਰ ਦਿੰਦੇ ਨੇ ਤੇ ਉਹ ਧਰਮ ਨੂੰ ਇਸ ਤਰੀਕੇ ਨਾਲ ਸਮਝਦੇ ਨੇ ਕਿ ਜੋ ਵੀ ਧਰਮ ਦੇ ਵਿੱਚ ਜਿਸ ਪਰਮਾਤਮਾ ਦੀ ਗੱਲ ਕਰਦੇ ਨੇ, ਉਹ ਉੱਪਰ ਇੱਕੋ ਹੀ ਪਰਮਾਤਮਾ ਵਾ, ਉਹਨਾਂ ਪਰਮਾਤਮਾ ਜਿੱਦਾਂ ਉਹਨਾਂ ਨੇ ਕਿਹਾ ਜੋ ਬੋਲੇ ਸੋ ਨਿਹਾਲ, ਕੋਈ ਵੀ ਬੋਲ ਸਕਦਾ, ਪਰਮਾਤਮਾ ਦਾ ਨਾਮ ਕੋਈ ਵੀ ਲੈ ਸਕਦਾ, ਜੋ ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ, ਕਿਉਂਕਿ ਪਰਮਾਤਮਾ ਇੱਕ ਵਾ, ਪਰਮਾਤਮਾ ਦਾ ਕੋਈ ਵੀ ਨਾਮ ਲੈ ਸਕਦਾ ਵਾ। ਜੇ ਕੋਈ ਰਾਮ ਰਾਮ ਕਹਿੰਦਾ, ਉਹ ਵੀ ਪਰਮਾਤਮਾ ਦਾ ਨਾਮ ਆ। ਜੋ ਜੋ ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ, ਅਕਾਲ ਮੁਰਖ ਪਰਮਾਤਮਾ ਦੀ ਦਾ ਨਾਂ ਲੈਂਦਾ, ਉਹ ਵੀ ਪਰਮਾਤਮਾ ਵਾ। ਸੋ ਪਰਮਾਤਮਾ ਹਮੇਸ਼ਾ ਇੱਕ ਵਾ। ਲੜਾਈ ਝਗੜਾ ਨਾ ਕਰਿਆ ਕਰੋ ਤੁਸੀਂ, ਕਿਸੇ ਨਾਲ ਵਿਵਾਦਾਂ ਵਿੱਚ ਨਾ ਫਸਿਆ ਕਰੋ। ਮਨ ਨੂੰ ਸ਼ਾਂਤ ਕਰਨਾ, ਜੇ ਤੁਹਾਨੂੰ ਦਿਮਾਗੀ ਪ੍ਰੋਬਲਮ ਆ ਜਾਂ ਕੋਈ ਹੋਰ ਸਟ੍ਰੈਸ ਆ, ਹਮੇਸ਼ਾ ਇਹ ਸੋਚਿਆ ਕਰੋ ਪਰਮਾਤਮਾ ਇੱਕ ਵਾ। ਬਸ ਤੁਸੀਂ ਜਿਸ ਵੀ ਧਰਮ ਨੂੰ ਮੰਨਦੇ ਹੋ, ਉਸ ਪਰਮਾਤਮਾ ਦਾ ਨਾਮ ਜਪ ਕਰੋ ਤੇ ਹਮੇਸ਼ਾ ਵਿਵਾਦਾਂ ਤੋਂ ਦੂਰ ਰਿਹਾ ਕਰੋ। ਪ੍ਰੇਮਾਨੰਦ ਜੀ ਦੀਆਂ ਜੇ ਵੀਡੀਓ ਤਾਂ ਇਹ ਵੀਡੀਓ ਉਹਨਾਂ ਦੇ ਵਿਚਾਰ ਜੋ ਸਾਂਝੇ ਕੀਤੇ ਆ, ਆਪਾਂ ਉਹਨਾਂ ਦੀ ਸੋਚ ਨੂੰ ਆਪਾਂ ਤੁਹਾਡੇ ਸਾਹਮਣੇ ਪੇਸ਼ ਕੀਤਾ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ, ਤੁਸੀਂ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ। ਜੇ ਸਾਨੂੰ ਵੀਡੀਓ 'ਚ ਦੱਸਦੇ ਹੋਏ ਕੋਈ ਭੁੱਲ ਚੁੱਕ ਹੋਈ ਹੋਵੇ ਤਾਂ ਸਾਨੂੰ ਮਾਫ ਕਰ ਦਿਓ। ਪ੍ਰੇਮਾਨੰਦ ਜੀ ਬਾਰੇ ਹੋਰ ਜਾਣਕਾਰੀ ਤੁਹਾਨੂੰ ਚਾਹੀਦੀ ਆ ਤਾਂ ਤੁਸੀਂ ਜ਼ਰੂਰ ਕਮੈਂਟ ਕਰਿਓ। ਸੋ ਸੰਗਤ ਜੀ, ਹੁਣ ਦਿਓ ਇਜਾਜ਼ਤ, ਅਗਲੀ ਵੀਡੀਓ 'ਚ ਮਿਲਾਂਗੇ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।